ਧੁੱਪ ਦਾ ਆਨੰਦ ਲੈਂਦੇ ਹੋਏ। ਧੁੱਪੇ ਸੌਣਾ ਵਾ ਕਹਿੰਦੇ ਝੂਲੇ ਦੇ। ਅੱਜ ਇੱਥੇ ਸੁੱਤੇ ਰਹਿਣਾ?
ਰੋਟੀ ਲਾ।
ਰੋਟੀ ਦਾ ਕੀ ਖਾਣਾ, ਸੌਂ ਜਾਓ ਪਰਾਂ ਪੰਘੂੜੇ ਤੇ। ਜੈਨੀ, ਜੈਨੀ, ਧੁੱਪ ਲੱਗਦੀ?
ਜਾ ਰੋ
ਓਹਲੇ ਹੋ ਕੇ ਖਲੋਂਦੀ ਨਾਲੇ ਹੋਵੇ ਧੁੱਪੇ, ਇਹਦੇ ਕੋਲ ਖਲੋਤਾ ਨਹੀਂ ਜੇ ਜਾਂਦਾ। ਜੈਨੀ ਕੋ ਹੋਵੇ।
ਜਾਂ ਰੋਟੀ ਦਾ ਰੋਟੀ ਦਾ ਟਾਈਮ ਆ, ਰੋਟੀ ਲਾਓ। ਜਾ ਕੰਮ ਕਰਨੇ ਕਈ ਯਾਰ।
ਉਹ ਲੀਜੂ ਵੀ ਅੱਧੀ ਕੁ ਛਾਵੇਂ ਜਾ ਕੇ ਬੈਠੀ ਹੋਵੇ ਪਿੱਛੇ ਵੜ ਕੇ।
ਕੰਮ ਬੜੇ ਕਰਨ ਵਾਲੇ ਆ। ਲੀਜੂ ਜੀ ਮੇਰੇ ਨਾਲ ਆਈ।
ਜੈਨੀ, ਧੁੱਪ ਲੱਗਦੀ ਆ? ਧੁੱਪ ਲੱਗਦੀ? ਹੁਣ ਧੁੱਪ ਹੋ ਗਈ ਨਾ ਬਹੁਤ ਜ਼ਿਆਦੀ। ਵੇਖ ਲਓ, ਸਿਆਲ 'ਚ ਆਪਾਂ ਕਹਿੰਦੇ ਧੁੱਪ ਨਹੀਂ ਆਉਂਦੀ, ਧੁੱਪ ਨਹੀਂ ਆਉਂਦੀ। ਇੱਕਦਮ ਧੁੱਪ ਲੱਗਣੀ ਦੋ ਚਾਰ ਦਿਨ ਹੋਏ ਸ਼ੁਰੂ ਹੋਈ ਤੇ ਇਹ ਵੀ ਚਾਹੁੰਦੀਆਂ ਵੀ ਛਾਵੇਂ ਹੋ ਕੇ ਬਹਿ ਜਾਈਏ। ਇੰਨੀ ਧੁੱਪ ਜਰੀ ਨਹੀਂ ਜਾਂਦੀ ਸਵੇਰੇ ਸਵੇਰੇ ਨਾ। ਨਹਾਉਣ ਨੂੰ ਵੀ ਬਾਰ-ਬਾਰ ਨਹਾਉਂਦੀਆਂ ਵੀ ਨਹਾ ਲਈਏ ਹੁਣ ਬਸ, ਗਰਮੀ ਲੱਗਦੀ। ਜੈਨੀ, ਗਰਮੀ ਲੱਗਦੀ ਆ? ਗਰਮੀ ਲੱਗਦੀ ਜੈਨੀ ਨੂੰ? ਗਰਮੀ ਲੱਗਦੀ ਜੈਨੂ ਨੂੰ? ਗਰਮੀ ਲੱਗਦੀ ਸੋਹਣੇ ਬੱਚੇ ਨੂੰ? ਤੈਨੂੰ ਵੀ ਲੱਗਦੀ ਲੀਜੂ? ਧੁੱਪੇ ਬੈਠੇ ਆ, ਛਾਵੇਂ ਬਹਿਣਾ, ਛਾਵੇਂ ਬਹਿਣਾ ਜੈਨੀ ਨੇ। ਤੁਹਾਨੂੰ ਧੁੱਪ ਚੰਗੀ ਲੱਗਦੀ ਆ?
ਹਾਂ, ਬੜੇ ਮਜ਼ੇ ਲਈ ਧੁੱਪ।
ਸੁਸਤੀ ਪੈ ਜਾਂਦੀ ਧੁੱਪੇ ਨਾ।
ਲਿਆਓ ਕੰਬਲ, ਲਿਆਓ ਗੱਦਾ, ਲਿਆਓ, ਸੌਣਾ ਮੈਂ।
ਸੌਂ ਜਾਓ। ਮੈਂ ਤੁਹਾਨੂੰ ਅੱਜ ਆਪਣੀਆਂ ਚਿੜੀਆਂ ਦਿਖਾਉਣੀ, ਵੇਖੋ ਚਿੜੀਆਂ ਵੀ ਲਿਆਂਦੀਆਂ ਆਪਾਂ, ਬਹੁਤ ਹੀ ਪਿਆਰੀਆਂ। ਪਰ
ਹਰੇ ਮਟਰਾਂ ਦੀ ਸਬਜ਼ੀ, ਪਪੀਤਾ।
ਅੱਜ ਇਹਨਾਂ ਨੂੰ ਸਪੈਸ਼ਲੀ ਰੱਖਿਆ ਹੋਇਆ ਪਪੀਤਾ। ਵੇਖਦੇ ਆ ਟਰਾਈ ਕਰਦੀਆਂ ਕਿ ਨਹੀਂ। ਹਰੇ ਮਟਰ ਬਹੁਤ ਖਾਂਦੀਆਂ ਵਾ। ਦਾਣੇ ਕੱਢ ਕੇ ਦਿੱਤੇ ਹੁੰਦੇ ਹਰੇ ਮਟਰ ਦੇ ਤੇ ਛਿਲਕੇ ਵੀ ਪਾਏ ਸੀ ਤੇ ਛਿਲਕੇ ਵੀ ਪੂਰੇ ਖਾ ਗਈਆਂ ਵਧੀਆ ਵਧੀਆ, ਤੇ ਦਾਣੇ ਵੀ ਪੂਰੇ ਖਾ ਗਈਆਂ। ਦਾਣੇ ਬਹੁਤ ਇਹਨਾਂ ਨੂੰ ਟੇਸਟੀ ਲੱਗੇ। ਇੱਕ ਉਹ ਆਪਣੇ ਘਰ ਦੇ ਵਿੱਚ ਵੜ ਕੇ ਬਹਿ ਜਾਂਦੀ ਹੈ ਬਾਰ-ਬਾਰ।
ਖਾ ਲੈਣ ਦੋ ਉਹਨੂੰ, ਤੁਸੀਂ ਨਹੀਂ ਬਣਾਉਣਾ।
ਗਰਮੀ ਦਾ ਸੀਜ਼ਨ ਆ ਗਿਆ ਤੇ ਮੇਰੇ ਹਿਸਾਬ ਨਾਲ ਇਹਨੇ ਹੁਣ ਬੱਚੇ ਦੇਣਗੇ, ਕਿਉਂਕਿ ਆਪਾਂ ਨੈੱਟ 'ਤੇ ਇਹਨਾਂ ਦੀ ਜਾਣਕਾਰੀ ਲਈ ਆ। ਇਹ ਫਿਰ ਜਦੋਂ ਇਹਨਾਂ ਨੇ ਬੱਚੇ ਦੇਣੇ ਹੁੰਦੇ ਆ, ਇਹ ਆਪਣਾ ਆਪਣਾ ਘਰ ਮੱਲ ਲੈਂਦੀਆਂ। ਉੱਦਾਂ ਇਹ ਘਰ ਦੇ ਵਿੱਚ ਘੱਟ ਹੀ ਵੜਦੇ, ਇੱਦਾਂ ਹੀ ਬੈਠੀਆਂ ਰਹਿੰਦੀਆਂ ਹੇਠਾਂ ਬਾਹਰ ਹੀ। ਹੁਣ ਇਹ ਚਾਰ ਪੰਜ ਦਿਨ ਹੋ ਗਏ, ਬਸ ਆਪਣੇ ਅੰਦਰ ਹੀ ਵੜੀ ਰਹਿੰਦੀ ਆ।
ਆਹ ਜਿਹੜੀ ਲਾਈਟ ਵਾਲੀ ਹੈ, ਇਹ ਇੱਧਰ ਵੜ ਜਾਂਦੀ ਪਿੰਕ ਜੇ ਘਰ 'ਚ। ਸਾਰਾ ਦਿਨ ਇੱਦਾਂ ਖੇਡਦੀਆਂ ਰਹਿੰਦੀਆਂ ਵਾ ਇਹ। ਛਾਵੇਂ ਵੀ ਰੱਖੀਦਾ ਇਹਨਾਂ ਨੂੰ, ਜਰਾ ਕੁ ਹੁਣ ਧੁੱਪ 'ਚ ਰੱਖਿਆ ਦਸ ਮਿੰਟ। ਥੋੜ੍ਹਾ ਟਾਈਮ ਇਹਨਾਂ ਨੂੰ ਧੁੱਪ ਵੀ ਚਾਹੀਦੀ ਆ। ਵੈਸੇ ਇਹਨਾਂ ਨੂੰ ਅੰਦਰ ਰੱਖੀਦਾ, ਰਾਤ ਨੂੰ ਫਿਰ ਇਹਨਾਂ ਨੂੰ ਕਵਰ ਕਰ ਦਈਦਾ ਉੱਪਰ ਮੋਟੀ ਚਾਦਰ ਪਾ ਕੇ, ਠੰਡ ਦਾ ਕਰਕੇ। ਹੁਣ ਕੱਲ੍ਹ ਕੱਲ੍ਹ ਦੀ ਇਹਨਾਂ ਨੂੰ ਰਾਤ ਵੀ ਕਾਫੀ ਮੇਰੇ ਹਿਸਾਬ ਨਾਲ ਗਰਮੀ ਲੱਗਦੀ ਸੀ। ਰਾਤ ਇਹਨਾਂ ਨੇ ਬਹੁਤ ਰੌਲਾ ਪਾਇਆ ਸੀ ਕੱਲ੍ਹ। ਫਿਰ ਇਹਨਾਂ ਦਾ ਜਿਹੜਾ ਕੰਬਲ ਸੀ ਉਹ ਇੱਧਰ ਦੋਨਾਂ ਸਾਈਡਾਂ ਤੋਂ ਚੁੱਕਤਾ ਸੀ, ਇੱਧਰ ਓਪਨ ਰਹਿਣ ਤਾ ਵਿਚਕਾਰੋਂ, ਫਿਰ ਇਹਨਾਂ ਨੂੰ ਥੋੜ੍ਹੀ ਹਵਾ ਲੱਗੀ, ਫਿਰ ਖੁਸ਼ ਹੋ ਗਏ, ਫਿਰ ਰਾਤ ਸੁੱਤੀਆਂ ਰਹੀਆਂ। ਜਾਨਵਰਾਂ ਨੂੰ ਵੀ ਪਹਿਲਾਂ ਪਤਾ ਲੱਗ ਜਾਂਦਾ ਨਾ ਗਰਮੀ ਸਰਦੀ ਦਾ। ਇਹ ਵੀ ਆਪਣੇ ਵਰਗੇ ਹੀ ਆ, ਇਹ ਗਰਮੀ ਵੀ ਨਹੀਂ ਸਹਾਰ ਸਕਦੇ ਅਤੇ ਸਰਦੀ ਵੀ ਨਹੀਂ ਸਹਾਰ ਸਕਦੇ। ਥੋੜ੍ਹਾ ਥੋੜ੍ਹਾ ਪਪੀਤਾ ਖਾਂਦੀਆਂ ਵਾ ਜੇ ਇਹਨਾਂ ਦਾ ਦਿਲ ਕਰੇ ਤੇ ਖਾਣ ਲਈ। ਇਹ ਮਸਤ ਹੋ ਜਾਂਦੀਆਂ ਵਿੱਚ ਖਾਣ ਪੀਣ 'ਚ, ਵਿੱਚੇ ਲੜਾਈ ਕਰਨ ਲੱਗ ਜਾਂਦੀਆਂ। ਫਿਰ ਆਪਣੇ ਘਰ ਤੋਂ ਵੀ ਬੜਾ ਲੜਦੀਆਂ, ਜੇ ਕੋਈ ਦੂਸਰਾ ਇੱਕ ਦੂਜੇ ਦੇ ਘਰ 'ਚ ਵੜ ਜੇ ਫਿਰ ਬਹੁਤ ਲੜਾਈ ਕਰਦੇ। ਸੋਹਣਾ ਲੱਗਦਾ ਇਹਨਾਂ ਨਾਲ ਟਾਈਮ ਪਾਸ ਕਰਨਾ, ਵਧੀਆ ਲੱਗਦਾ ਜਾਨਵਰਾਂ ਨਾਲ। ਦਸ ਮਿੰਟ ਇਹਨਾਂ ਦੇ ਲਾਗੇ ਬਹਿ ਜਾਓ ਅਤੇ ਇਹਨਾਂ ਦੇ ਵੇਖਦੇ ਰਹੀਦਾ ਇਹਨਾਂ ਨੂੰ ਖੇਡਦਿਆਂ ਨੂੰ। ਦੱਸਿਓ ਤੁਸੀਂ ਕਿਵੇਂ ਲੱਗਾ ਸਾਡਾ ਵਲੋਗ। ਇਹਨਾਂ ਬਾਰੇ ਨਵੀਆਂ ਨਵੀਆਂ ਵੀਡੀਓ ਰੋਜ਼ ਪਾਵਾਂਗੇ ਥੋੜ੍ਹੀਆਂ ਥੋੜ੍ਹੀਆਂ।